ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਲਓ ਦੋਸਤੋ, ਐਮਰਜੈਂਸੀ ਵੀਡੀਓ ਰੀਲ ਬਣਾ ਰਿਹਾ। ਰੀਲ ਕੰਮ ਨਿਕਲਿਆ, ਕੰਮ ਮਿਲਾਨ, ਮਿਲਾਨ ਦੇ ਵਿੱਚ ਕੰਮ ਨਿਕਲਿਆ, ਬਹੁਤ ਵਧੀਆ ਕੰਮ ਆ। ਕੰਮ ਹੈਗਾ ਘਰ ਦਾ ਤੇ ਲੋੜ ਆ ਇੱਕ ਭੈਣ ਦੀ, ਇੱਕ ਲੇਡੀ ਦੀ ਲੋੜ ਆ ਉੱਥੇ, ਕੁੜੀ ਦੀ ਲੋੜ ਆ। ਘਰ ਦਾ ਕੰਮ ਆ, ਘਰ ਦੀ ਸਾਫ਼ ਸਫਾਈ, ਇੱਕ ਬੱਚੇ ਆ, ਬੱਚੇ ਦੀ ਦੇਖਭਾਲ ਕਰਨੀ ਆ। ਚੰਗੀ ਤਨਖਾਹ, ਤਨਖਾਹ ਹੈਗੀ ਆ ਬਾਰਾਂ ਸੌ ਯੂਰੋ, ਉਹਨਾਂ ਨੇ ਆਪਣੇ ਮੂੰਹੋਂ ਕਿਹਾ, ਪਲੱਸ ਤੇਰ੍ਹਵੀਂ ਚੌਦ੍ਹਵੀਂ ਤਨਖਾਹ ਵੀ ਮਿਲੂਗੀ, ਹਨਾ। ਪੇਪਰਾਂ ਹੋਣ ਕੋਲੇ, ਪੇਪਰ ਚਾਹੀਦੇ ਆ। ਤੇਰ੍ਹਵੀਂ ਚੌਦ੍ਹਵੀਂ ਤਨਖਾਹ ਬਾਰਾਂ ਸੌ ਯੂਰੋ ਉਹਨਾਂ ਨੇ ਮੂੰਹੋਂ ਕਿਹਾ ਵਾ। ਤੇ contratto fisso ਕਰਨਾ, ਪੱਕਾ contratto ਕਰਨਾ, ਹਨਾ। ਤੇ ਜੇ ਕੋਈ ਹੈ ਭੈਣ ਕੰਮ ਕਰਨ ਦੀ ਚਾਹਵਾਨ, ਨੰਬਰ ਬਿਆਸੀ ਅਠਾਸੀ ਜ਼ੀਰੋ ਉਨਾਨਵੇਂ ਪੰਤਾਲੀ ਸਕਰੀਨ ਤੇ ਵੇਖ ਰਹੇ, ਇੰਡੀਆ ਦਾ ਨੰਬਰ ਆ। ਇਸ ਨੰਬਰ ਤੇ ਇਕੱਲਾ ਵੋਇਸ ਮੈਸੇਜ ਹੀ ਛੱਡਣਾ ਤੁਸੀਂ, ਵੋਇਸ ਮੈਸੇਜ ਭੈਣ ਹੀ ਛੱਡੇ ਕੋਈ, ਹਨਾ, ਤੇ ਬਾਕੀ ਕਿਸੇ ਦਾ ਵੋਇਸ ਮੈਸੇਜ ਦਾ ਜਵਾਬ ਨਹੀਂ ਦਿੱਤਾ ਜਾਣਾ। ਜਿਹੜੀ ਭੈਣ ਕੰਮ ਕਰਨ ਦੀ ਚਾਹਵਾਨ ਆ, ਮਿਲਾਨ ਦੇ ਵਿੱਚ ਕੰਮ ਆ, ਬਾਰਾਂ ਸੌ ਪਲੱਸ ਰੋਟੀ ਪਾਣੀ ਰਹਿਣਾ ਖਾਣਾ ਉੱਥੇ ਆ, ਪਲੱਸ ਤੇਰ੍ਹਵੀਂ ਤੇ ਚੌਦ੍ਹਵੀਂ ਤਨਖਾਹ ਮਿਲੂਗੀ ਤੇ ਕੰਮ ਘਰ ਦਾ, ਭੈਣ ਦੀ ਲੋੜ ਆ। ਜੇ ਕੋਈ ਚਾਹਵਾਨ ਹੈਗੀ ਆ ਤੇ ਬਿਆਸੀ ਅਠਾਸੀ ਜ਼ੀਰੋ ਉਨਾਨਵੇਂ ਪੰਤਾਲੀ ਇੰਡੀਆ ਦਾ ਨੰਬਰ ਆ, ਸਕਰੀਨ ਤੇ ਵੇਖ ਰਹੇ ਆ। ਵੋਇਸ ਮੈਸੇਜ ਛੱਡਣਾ, ਫੋਨ ਨਹੀਂ ਕਰਨਾ ਜਾਂ ਵੈਸੇ ਮੈਸੇਜ ਨਹੀਂ ਕਰਨਾ। ਸਤਿ ਸ਼੍ਰੀ ਅਕਾਲ, ਰੱਬ ਰਾਖਾ।